ਸਤਿ ਸ਼੍ਰੀ ਅਕਾਲ ਦੋਸਤੋ, Moose wala ਚੈਨਲ 'ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸਬਜ਼ੀਆਂ ਰਿਲੇਟਡ ਵੀਡੀਓ ਪਾਉਣੇ ਨੇ ਕਿ ਸਬਜ਼ੀਆਂ ਲਾਓ ਹੈ ਨਾ, ਸਬਜ਼ੀਆਂ ਦੇ ਫਾਇਦੇ ਦੱਸਦੇ ਹਾਂ ਆਪਾਂ, ਸਬਜ਼ੀਆਂ ਦੀ ਆਮਦਨ ਦੱਸਦੇ ਹਾਂ, ਸਬਜ਼ੀਆਂ ਕਿਵੇਂ ਕਰਨੀਆਂ ਉਹ ਦੱਸਦੇ ਹਾਂ। ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸਬਜ਼ੀਆਂ ਦੇ ਵਿੱਚੋਂ ਆਪਾਂ ਨੂੰ ਜਦੋਂ ਆਪਾਂ ਸਬਜ਼ੀਆਂ ਖਾਂਦੇ ਹਾਂ, ਕਿਉਂਕਿ ਭੋਜਨ ਬੰਦਾ ਹਰ ਇੱਕ ਹੀ ਖਾਂਦਾ ਗਾ, ਆਪਾਂ ਵੀ ਖਾਂਦੇ ਹਾਂ, ਘਰੇ ਵੀ ਵੇਚਦੇ ਵੀ ਹਾਂ, ਤਾਂ ਉਹਨਾਂ ਦੇ ਫਾਇਦੇ ਹੁੰਦੇ ਆ। ਜਿਵੇਂ ਉਹਨੂੰ ਵਿਟਾਮਿਨ ਮਿਲਦਾ, ਮਿਨਰਲ ਮਿਲਦੇ, ਪ੍ਰੋਟੀਨ ਮਿਲਦੇ, ਅੱਡ ਅੱਡ ਸਬਜ਼ੀਆਂ 'ਚ ਅੱਡ ਅੱਡ ਚੀਜ਼ਾਂ ਹੁੰਦੀਆਂ ਨੇ, ਠੀਕ ਆ। ਅੱਜ ਦੀ ਵੀਡੀਓ ਤੁਹਾਡੇ ਨਾਲ ਇੱਕ ਇਹੋ ਜਿਹੀ ਗੱਲ ਸ਼ੇਅਰ ਕਰਨ ਲੱਗੇ ਹਾਂ ਜਿਹੜੀ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਗੱਲ ਕਰਨ ਲੱਗੇ ਆਪਾਂ ਮਟਰ ਦਾਣੇ ਦੀ। ਮਟਰਾਂ ਦੇ ਦਾਣੇ ਕੱਢ ਕੇ ਸਬਜ਼ੀ ਸਾਰੀ ਬਣਾਉਂਦੇ ਆ, ਪਰ ਕਿਸੇ ਬਹੁਤ ਘੱਟ ਲੋਕਾਂ ਨੂੰ ਮੇਰਾ ਖਿਆਲ ਇਹ ਪਤਾ ਹੋਣਾ ਵੀ ਜਿਹੜੇ ਮਟਰ ਦਾਣੇ ਦੇ ਜਿਹੜੇ ਮਟਰਾਂ ਦੇ ਫੋਲਕ ਹੁੰਦੇ ਆ, ਉਹ ਬਹੁਤ ਜ਼ਿਆਦਾ ਗੁਣਕਾਰੀ ਨੇ। ਉਹਦੇ ਵਿੱਚ ਕੀ ਕੁਛ ਹੁੰਦਾ, ਕਿਵੇਂ ਆਪਾਂ ਉਹਨਾਂ ਨੂੰ ਕੰਮ ਲੈ ਸਕਦੇ ਹਾਂ, ਅੱਜ ਦੀ ਵੀਡੀਓ 'ਚ ਕਰਦੇ ਹਾਂ ਗੱਲ। ਤਕਰੀਬਨ ਸਾਰਿਆਂ ਨੂੰ ਪਤਾ ਮਟਰਾਂ ਦੇ ਛਿਲਕੇ ਨੂੰ ਆਪਾਂ ਮਟਰ ਕੱਢ ਕੇ ਜਾਂ ਮਟਰ ਪਨੀਰ ਬਣਾ ਲੈਂਦੇ, ਆਲੂ ਮਟਰ ਬਣਾ ਲੈਂਦੇ, ਅਤੇ ਮਟਰਾਂ ਦੇ ਛਿਲਕੇ ਨੂੰ ਆਪਾਂ ਜਾਂ ਤਾਂ ਪਸ਼ੂ ਨੂੰ ਪਾਉਂਦੇ ਹਾਂ ਜਾਂ ਕੂੜੇ, ਤਕਰੀਬਨ ਤਕਰੀਬਨ ਆਪਾਂ ਕੂੜੇਦਾਨ 'ਚ ਹੀ ਸਿੱਟ ਦਿੰਦੇ ਹਾਂ। ਪਰ ਮਟਰਾਂ ਦੇ ਛਿਲਕਿਆਂ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ vitamin, mineral, protein, folic acid ਅਤੇ ਫਾਈਬਰ ਹੁੰਦਾ, ਠੀਕ ਆ। ਮਟਰ ਦੇ ਛਿਲਕਿਆਂ ਦੇ ਸੇਵਨ ਕਰਨ ਨਾਲ ਅੱਖਾਂ ਦੀ ਰੌਸ਼ਨੀ ਵੀ ਵੱਧਦੀ ਹੈ। ਮਟਰਾਂ ਦੇ ਛਿਲਕਿਆਂ ਨੂੰ ਖਾਣ ਨਾਲ ਸਰੀਰ ਵਿੱਚ ਜਿਹੜਾ ਗੰਦਾ ਕੋਲੈਸਟਰੋਲ ਹੁੰਦਾ ਉਹ ਘੱਟਦਾ ਅਤੇ ਜਿਹੜਾ ਚੰਗਾ ਕੋਲੈਸਟਰੋਲ ਹੁੰਦਾ ਉਹ ਵੱਧਦਾ, ਅਤੇ ਜਿਹਦੇ ਕਰਕੇ ਆਪਾਂ ਨੂੰ ਜਿਹੜਾ ਇਨਸਾਨ ਇਹਨਾਂ ਦਾ ਸੇਵਨ ਕਰਦਾ ਛਿਲਕਿਆਂ ਦਾ, ਉਹਨੂੰ ਦਿਲ ਦੀਆਂ ਬਿਮਾਰੀਆਂ ਦਾ ਬਹੁਤ ਹੀ ਹੱਦ ਤੱਕ ਖਤਰਾ ਘੱਟ ਜਾਂਦਾ। ਜਿਵੇਂ ਕਿ ਪਹਿਲਾਂ ਵੀ ਵੇਦਾਂ ਦੇ ਵਿੱਚ ਲਿਖਿਆ ਹੁੰਦਾ ਸੀ, ਹਰ ਇੱਕ ਚੀਜ਼ ਦਾ ਇਲਾਜ ਆਪਣੇ ਆਸ ਪਾਸ ਹੀ ਪਿਆ ਹੁੰਦਾ, ਪਰ ਆਪਾਂ ਨੂੰ ਬਹੁਤ ਅਧੂਰੀ ਜਾਣਕਾਰੀ ਹੁੰਦੀ ਹੈ, ਜਿਹਦੇ ਕਰਕੇ ਆਪਾਂ ਨੂੰ ਪਤਾ ਨਹੀਂ ਲੱਗਦਾ। ਜਿਹੜੀਆਂ ਦਵਾਈਆਂ ਬਣਦੀਆਂ ਨੇ ਹੋਰ ਸਾਰੀਆਂ, ਇਹ ਵੀ ਇਹਨਾਂ ਜੜੀਆਂ ਬੂਟੀਆਂ ਤੋਂ ਬਣਦੀਆਂ, ਕੈਮੀਕਲ ਦਵਾਈਆਂ ਬਹੁਤ ਘੱਟ ਹੁੰਦੀਆਂ ਨੇ, ਕੁਛ ਨਾ ਕੁਛ ਤੱਤ ਉਹ ਜੜੀ ਬੂਟੀਆਂ ਦੇ ਪਾਉਂਦੇ ਆ। ਜਿਵੇਂ ਕਿ ਆਪਾਂ ਜੈਨੀ ਫਾਰਮ 'ਤੇ ਗਏ ਸੀ, ਉਹਨਾਂ ਨੇ ਆਪਾਂ ਨੂੰ ਕਿੰਨੀਆਂ ਚੀਜ਼ਾਂ ਦੱਸੀਆਂ ਜਿਹੜੀਆਂ ਸਟੰਟ ਪਵਾਉਣ ਦੀ ਵੀ ਲੋੜ ਨਹੀਂ ਹੈਗੀ, ਦਿਲ ਦੀਆਂ ਬਿਮਾਰੀਆਂ ਨੂੰ, ਅੱਖਾਂ ਦੀ ਰੋਸ਼ਨੀ, ਕਾਫੀ ਚੀਜ਼ਾਂ ਨੇ, ਉਹ ਵੀ ਪੂਰੀ ਵੀਡੀਓ ਪਈ ਉਹ ਜ਼ਰੂਰ ਦੇਖੋ। ਅਤੇ ਗੱਲ ਕਰੀ ਜਾਂਦੇ ਸੀ ਮਟਰ ਦੇ ਛਿਲਕਿਆਂ ਦੀ। ਮਟਰ ਦੇ ਛਿਲਕਿਆਂ ਦੇ ਆਪਾਂ ਨੂੰ ਜਿਵੇਂ ਤੁਹਾਨੂੰ ਦੱਸਤਾ ਵੀ ਗੰਦਾ ਕੋਲੈਸਟਰੋਲ ਘੱਟਦਾ ਅਤੇ ਚੰਗਾ ਵੱਧਦਾ ਗਾ, ਅੱਖਾਂ ਦੀ ਰੋਸ਼ਨੀ ਵੱਧਦੀ ਹੈ, ਵਜ਼ਨ ਵੀ ਘੱਟਦਾ ਜੇ ਮਟਰ ਦੇ ਛਿਲਕਿਆਂ ਦਾ ਸੇਵਨ ਕਰਾਂਗੇ ਆਪਾਂ। ਦਿਮਾਗ ਵੀ ਮਟਰ ਦੇ ਛਿਲਕੇ ਨਾਲ ਤੇਜ਼ ਹੁੰਦਾ, ਜਿਵੇਂ ਆਪਾਂ ਕਹਿੰਦੇ ਵੀ ਬਦਾਮਾਂ ਨਾਲ ਯਾਦ ਸ਼ਕਤੀ ਵੱਧਦੀ, ਨਾਲ ਯਾਦ ਸ਼ਕਤੀ ਵੱਧਦੀ ਹੈ। ਮਾਨਸਿਕ ਰੋਗ ਹੁੰਦੇ ਜਿਹੜੇ ਆਪਾਂ ਕਹਿੰਦੇ ਦਿਮਾਗੀ ਰੋਗ ਹੁੰਦੇ ਆ, ਉਹਨਾਂ ਤੋਂ ਵੀ ਬਚਾਅ ਮਿਲਦਾ। ਹੁਣ ਗੱਲ ਆ ਗਈ ਵੀ ਵਰਤੀਏ ਕਿਵੇਂ ਇਹਨੂੰ। ਹੁਣ ਆਪਾਂ ਵੀ ਕੱਚਾ ਤਾਂ ਇਹਨੂੰ ਸਿੱਧੇ ਛਿਲਕੇ ਖਾ ਨਹੀਂ ਸਕਦੇ, ਨਾ ਉਹ ਟੇਸਟੀ ਹੁੰਦੇ ਆ। ਵਰਤੋਂ ਦੇ ਇਹਦੀ ਕਈ ਤਰੀਕੇ ਹੁੰਦਾ, ਜਿਵੇਂ ਦੋਸਤੋ, ਜਿਵੇਂ ਤੁਸੀਂ ਕਿ ਮਟਰਾਂ ਦੇ ਛਿਲਕਿਆਂ ਨੂੰ ਕੱਟ ਕੇ ਉਹਨਾਂ 'ਚ ਆਲੂ ਵਗੈਰਾ ਪਾ ਕੇ ਤੁਸੀਂ ਉਹਨਾਂ ਦੀ ਸਬਜ਼ੀ ਵੀ ਬਣਾ ਸਕਦੇ ਹੋ, ਠੀਕ ਆ। ਮਟਰਾਂ ਦੇ ਛਿਲਕਿਆਂ 'ਚ ਪੁਦੀਨਾ ਧਨੀਆ ਪਾ ਕੇ, ਹੋਰ ਮਸਾਲੇ ਪਾ ਕੇ ਉਹਨਾਂ ਦਾ ਅਚਾਰ ਵੀ ਬਣਾਇਆ ਜਾ ਸਕਦਾ। ਮਤਲਬ ਮੁੱਕਦੀ ਗੱਲ ਇਹ ਹੁੰਦੀ ਹੈ ਵੀ ਆਪਾਂ ਨੂੰ ਕਿਸੇ ਤਰੀਕੇ ਨਾਲ ਆਪਾਂ ਇਹਨਾਂ ਚੀਜ਼ਾਂ ਦਾ ਸੇਵਨ, ਆਪਣੀ ਇਹ ਚੀਜ਼ ਅੰਦਰ ਜਾਣੀ ਚਾਹੀਦੀ ਹੈ, ਤਾਂ ਆਪਾਂ ਨੂੰ ਇਹਦੇ ਫਾਇਦੇ ਮਿਲਦੇ ਹੀ ਮਿਲਦੇ ਆ, ਠੀਕ ਆ। ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਰੋਜ਼ ਹੀ ਮਟਰਾਂ ਦੇ ਛਿਲਕਿਆਂ ਦੀ ਬਣਾਉਣਾ, ਪਰ ਇਹਨੂੰ ਵੇਸਟ ਨਾ ਜਾਣ ਦਿਆ ਕਰੋ। ਨਹੀਂ ਤੁਸੀਂ ਇੱਦਾਂ ਕਰ ਸਕਦੇ, ਤੁਸੀਂ ਕੀ ਕਰੋ, ਮਟਰਾਂ ਦੇ ਛਿਲਕਿਆਂ ਨੂੰ ਛਾਵੇਂ ਸੁਕਾ ਲਓ, ਠੀਕ ਆ। ਛਾਵੇਂ ਸੁਕਾ ਕੇ ਉਹਦਾ ਪਾਊਡਰ ਬਣਾ ਲਓ ਅਤੇ ਸਵੇਰੇ ਸ਼ਾਮ ਉਹਦਾ ਇੱਕ ਚਮਚ ਲੈ ਲਓ, ਠੀਕ ਆ।
ਮੰਨ ਲਓ ਹਫ਼ਤੇ 'ਚ ਦੋ ਵਾਰੀ ਲੈ ਲਿਆ, ਫਿਰ ਛੱਡ ਤੇ 5 ਦਿਨ, ਫਿਰ ਲੈ ਲਿਆ, ਇੱਦਾਂ ਦਾ ਕਰਨਾ। ਜਿਹੜੀਆਂ ਤੁਹਾਨੂੰ ਦੱਸਿਆ ਵੀ ਦਿਮਾਗ ਯਾਦ ਸ਼ਕਤੀ ਵੱਧਦੀ, ਅੱਖਾਂ ਦੀ ਰੋਸ਼ਨੀ ਵੱਧਦੀ, ਸਾਰੇ ਬੈਨੀਫਿਟ ਤੁਹਾਨੂੰ ਮਿਲਣਗੇ। ਵਜ਼ਨ ਘੱਟ ਕਰਨ 'ਚ ਵੀ ਤੁਹਾਡੀ ਸਹਾਇਤਾ ਕਰੂਗਾ। ਜਾਂ ਫਿਰ ਮਟਰਾਂ ਦੇ ਜਿਵੇਂ ਛਿਲਕਾ ਬਣ ਗਿਆ, ਉਹਨੂੰ ਪਾਊਡਰ ਬਣ ਗਿਆ, ਉਹਨੂੰ ਆਟੇ 'ਚ ਗੁੰਨ ਕੇ ਜਿਵੇਂ ਮਿੱਸੀ ਰੋਟੀ ਬਣਾਉਂਦੇ ਹਾਂ ਬੇਸਣ ਵਾਲੀ, ਉਹ ਰੋਟੀ ਬਣਾ ਸਕਦੇ ਹਾਂ, ਠੀਕ ਹੈ। ਜੇ ਇਕੱਲੀ ਕਰੀਏ ਖੁਰਾਕੀ ਤੱਤਾਂ ਦੀ ਗੱਲ, ਤੁਹਾਨੂੰ ਮੈਂ ਖੁਰਾਕੀ ਤੱਤ ਦੱਸਦਾ ਮਟਰਾਂ ਦੇ ਛਿਲਕਿਆਂ 'ਚ ਕਿਹੜੇ ਹੁੰਦੇ ਆ। 100 ਗ੍ਰਾਮ ਮਟਰ ਦੇ ਛਿਲਕੇ ਦਾ ਜੇ ਤੁਸੀਂ ਪਾਊਡਰ ਲਓਗੇ, ਉਹ 'ਚ 14.50 ਗ੍ਰਾਮ ਕਾਰਬੋਹਾਈਡਰੇਟ ਹੁੰਦੇ ਆ, ਜਿਹੜੇ ਕਿ ਕਣਕ 'ਚ ਹੁੰਦੇ ਆ, ਠੀਕ ਆ। 5.42 ਗ੍ਰਾਮ ਪ੍ਰੋਟੀਨ ਹੁੰਦਾ, ਠੀਕ ਹੈ, ਜਿਹੜਾ ਕਿ ਆਂਡਿਆਂ 'ਚ ਹੁੰਦਾ। 0.40 ਗ੍ਰਾਮ ਚਰਬੀ ਹੁੰਦੀ ਆ, ਠੀਕ ਆ। 5.1 ਗ੍ਰਾਮ ਫਾਈਬਰ ਹੁੰਦਾ, ਜਿਹੜਾ ਕਿ ਆਪਾਂ ਨੂੰ ਦਾਲਾਂ ਖਾਣ ਨੂੰ ਕਹਿੰਦੇ ਆ, ਜਿਵੇਂ ਛੋਲੇ ਹੁੰਦੇ ਵੀ ਫਾਈਬਰ, ਜਿਹੜਾ ਮੋਟਾ ਹਾਜ਼ਮਾ ਤੇਜ਼ ਕਰਨ ਵਾਸਤੇ ਜਿਹੜਾ ਫਾਈਬਰ ਵਰਤਦੇ ਆਪਾਂ। 65 ਮਿਲੀਗ੍ਰਾਮ ਫੋਲਿਕ ਐਸਿਡ ਹੁੰਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ ਆਪਣੇ ਵਾਸਤੇ। 2.0.90 ਮਿਲੀਗ੍ਰਾਮ ਨਿਆਸੀਨ ਅਤੇ 0.132 ਗ੍ਰਾਮ ਰੈਬੋਫਲੇਵਿਨ ਹੁੰਦਾ। ਬਹੁਤ ਜ਼ਿਆਦਾ ਚੀਜ਼ਾਂ ਹੁੰਦੀਆਂ ਦੋਸਤੋ, ਅਤੇ ਮਟਰਾਂ ਦੇ ਛਿਲਕਿਆਂ ਨੂੰ ਵੇਸਟ ਨਹੀਂ ਕਰਨਾ ਚਾਹੀਦਾ। ਇੱਦੂ ਚੰਗਾ ਤਾਂ ਤੁਸੀਂ ਇਹਨੂੰ ਕੂੜੇਦਾਨ 'ਚ ਸਿੱਟਣ ਨਾਲੋਂ ਤਾਂ ਇਹਨੂੰ ਪਸ਼ੂਆਂ ਨੂੰ ਪਾ ਦਿਓ। ਨਹੀਂ ਤੁਸੀਂ ਮੰਨ ਲਓ ਇੱਕ ਅੱਧੀ ਵਾਰ ਦੇ ਮਟਰ ਦੇ ਛਿਲਕੇ ਸੁਕਾ ਲਓ, ਉਹਦਾ ਪਾਊਡਰ ਬਣਾ ਕੇ ਜ਼ਰੂਰ ਸੇਵਨ ਕਰਕੇ ਦੇਖੋ, ਠੀਕ ਆ। ਬਾਕੀ ਤੁਸੀਂ ਇਹ ਚੀਜ਼ਾਂ, ਮੇਰੇ ਇਹ ਚੀਜ਼ ਅੱਗੇ ਆਈ ਸੀ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ। ਵੀਡੀਓ ਸ਼ੇਅਰ ਚੰਗੀ ਲੱਗੀ ਤਾਂ ਸ਼ੇਅਰ ਕਰੋ, ਲਾਈਕ ਕਰੋ। ਅਤੇ ਇਹ ਚੀਜ਼ਾਂ ਤੁਸੀਂ ਮੰਨ ਲਓ YouTube 'ਤੇ ਜਾਂ Google 'ਤੇ ਇਹਨਾਂ ਨੂੰ ਕੱਢ ਸਕਦੇ ਹੋ, ਠੀਕ ਆ। ਇਹਨਾਂ ਦੀਆਂ PDFਾਂ ਪਈਆਂ ਹੁੰਦੀਆਂ ਨੇ ਵੀ ਮਟਰਾਂ ਦੇ ਛਿਲਕਿਆਂ 'ਚ ਕੀ ਹੁੰਦਾ। ਕਿਸੇ ਵੀ ਸਬਜ਼ੀ ਤੁਸੀਂ ਕੱਢ ਸਕਦੇ ਹੋ, ਠੀਕ ਹੈ। ਤੁਸੀਂ ਆਪ ਵੀ ਦੇ ਸਕਦੇ ਹੋ, ਪਰ ਜਿਹੜੇ ਬੰਦੇ ਕੋਲ ਨਹੀਂ ਟਾਈਮ ਹੁੰਦਾ ਅਤੇ ਆਪਣੇ ਕੋਲ ਕੋਈ ਵੀ ਇਹੋ ਜਿਹੀ ਜਾਣਕਾਰੀ ਹੁੰਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੇ ਤੁਹਾਡੇ ਕੋਲ ਵੀ ਕੋਈ ਇਹੋ ਜਿਹੀ ਚੀਜ਼ ਹੈਗੀ ਹੈ, ਇਹੋ ਜਿਹੀ ਕੋਈ ਨੌਲੇਜ ਹੈਗੀ, ਤਾਂ ਅਸੀਂ ਆਪਣੇ ਨਾਲ ਸ਼ੇਅਰ ਕਰੋ, ਆਪਾਂ ਉਹਨੂੰ ਵੀਡੀਓ ਬਣਾ ਕੇ ਪਾਵਾਂਗੇ। ਅਤੇ ਇੱਕ ਵਾਰ ਫੇਰ ਧੰਨਵਾਦ ਅਤੇ thank you ਸਾਰਿਆਂ ਦਾ।